ਟੂਰਿਸਟ ਦੀ ਗੱਲ ਕਰੀਏ, ਕਿੰਨਾ ਕੁ ਟੂਰਿਸਟ 'ਚ ਫਰਕ ਪਿਆ ਵਾ, ਸੈਲਾਨੀਆਂ ਦਾ ਕਿੰਨਾ ਕੁ ਫਰਕ ਪਿਆ ਗਿਆ?
ਸਾਰਾ ਜ਼ੀਰੋ ਹੋ ਚੁੱਕਿਆ ਜੀ, ਟੂਰਿਸਟ ਵੀ ਜ਼ੀਰੋ ਹੋ ਚੁੱਕਿਆ ਵਾ। ਜੋ ਆਉਣ ਜਾਣ ਵਾਲੇ ਉੱਧਰ ਦੇ ਪੈਸੇਂਜਰ ਉਹ ਵੀ ਬੰਦ ਹੋ ਚੁੱਕੇ ਨੇ, ਕੋਈ ਆਉਣ ਜਾਣ ਨਹੀਂ ਡਿਆ, ਸਾਰੇ ਰਾਹ ਬੰਦ ਕਰ ਦਿੱਤੇ ਗਏ। ਫਰਕ ਜ਼ਿਆਦਾ ਗਰੀਬ ਬੰਦੇ ਨੂੰ ਪੈਣਾ ਵਾ, ਕਿਸੇ ਨੂੰ ਹੋਰ ਕਾਹਦਾ ਪੈਣਾ। ਚਲੋ ਵੈਸੇ ਜਿਹੜੀ ਹੋਈ ਆ, ਇਹਨੇ ਜਿਹੜਾ ਮੋਦੀ ਨੇ ਸਟੈਂਡ ਲਿਆ ਵਾ, ਸਹੀ ਲਿਆ ਗਿਆ ਵਾ ਵੀ ਇਹਨਾਂ ਨੂੰ ਸਬਕ ਵੀ ਸਿਖਾਉਣਾ ਜ਼ਰੂਰੀ ਹੈ ਇਹਨਾਂ ਲਈ।
ਉਹਨਾਂ ਨੇ ਪੁੱਛਿਆ ਗਿਆ ਵੀ ਤੁਸੀਂ ਕੌਣ ਹੋ, ਹਿੰਦੂ ਹੋ, ਸਿੱਖ ਹੋ, ਮੁਸਲਮਾਨ ਹੋ, ਈਸਾਈ ਕੌਣ ਹੋ? ਉਹਨਾਂ ਦੇ ਉੱਪਰ ਗੋਲੀਆਂ ਚਲਾ ਕੇ ਨਿਹੱਥਿਆਂ ਨੂੰ ਹੀ ਮਾਰ ਗਿਰਾਇਆ ਗਾ। ਯਾਨੀ ਕਿ ਇਹਦੇ ਨਾਲ ਗੁਜਰਾਤ ਬਾਰਡਰ ਕਿਉਂ ਨਹੀਂ ਬੰਦ ਹੁੰਦਾ, ਦੁਬਈ ਦੇ ਬਾਰਡਰ ਕਿਉਂ ਨਹੀਂ ਬੰਦ, ਸਾਰੇ ਖੁੱਲ੍ਹੇ ਹੁੰਦੇ ਆ ਤੇ ਅਟਾਰੀ ਵਾਹਗਾ ਬਾਰਡਰ ਹੀ ਬੰਦ ਕਰਕੇ ਤੇ ਇੱਧਰ ਦੇ ਜਿਹੜੇ ਪੰਜਾਬ ਦੇ ਲੋਕ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਹੁੰਦਾ ਵਾ। ਮੋਦੀ ਜੀ ਨੇ ਉਦੋਂ ਜਦੋਂ ਇਹ ਸੱਤਾ ਵਿੱਚ ਆਏ ਸੀ, ਉਦੋਂ ਕਿਹਾ ਸੀ ਮੇਰਾ ਛਪੰਜਾ ਇੰਚ ਦਾ ਸੀਨਾ ਵਾ। ਜਦੋਂ ਇੱਕ ਹੀ ਜਵਾਨ ਦੇ ਨਾਲ ਇਹੋ ਜਿਹਾ ਕੰਮ ਹੁੰਦਾ ਵਾ, ਇੱਕ ਜਵਾਨ ਦਾ ਸਿਰ ਕੁੱਲ ਕਲਮ ਹੋਊਗਾ ਤੇ ਅਸੀਂ ਉਹਦੇ ਬਦਲੇ ਪੰਜ ਸਿਰ ਲਵਾਂਗੇ। ਵੀ ਉਹ ਮੋਦੀ ਜੀ, ਉਹ ਤੁਹਾਡੇ ਬਚਨ ਕਿੱਥੇ ਗਏ? ਜੇਕਰ ਦੁਸ਼ਮਣ ਨੂੰ ਇੰਨਾ ਹੀ ਤੁਸੀਂ ਕਮਜ਼ੋਰ ਸਮਝਦੇ ਜੇ ਤੇ ਦੁਸ਼ਮਣ ਤੁਹਾਡੇ ਤੇ ਲਗਾਤਾਰ ਹੈਵੀ ਹੁੰਦਾ ਜਾ ਰਿਹਾ ਵਾ।
ਤੁਸੀਂ ਜੁੜੇ ਹੋ punjabi lok channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਵਾਹਗਾ ਸਰਹੱਦ ਦੀਆਂ, ਜਿੱਥੇ ਕਿ ਪਹਿਲਗਾਮ ਦੇ ਜਿਹੜੇ ਹਮਲੇ ਨੂੰ ਲੈ ਕੇ ਸੈਂਟਰ ਸਰਕਾਰ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਖਾਸ ਕਰਕੇ ਜਿਹੜੇ ਬਾਰਡਰ ਜਿਹੜੇ ਨੇ ਸੀਲ ਕਰ ਦਿੱਤੇ ਗਏ ਨੇ। ਸਭ ਤੋਂ ਪਹਿਲਾਂ ਤਾਂ ਤਸਵੀਰਾਂ ਸਾਂਝੀ ਕਰਾਂਗੇ। ਇਹ ਤਸਵੀਰਾਂ ਨੇ ਵਾਹਗਾ ਸਰਹੱਦ ਦੀਆਂ, ਜਿੱਥੇ ਕਿ ਹਜ਼ਾਰਾਂ ਲੋਕ, ਲੱਖਾਂ ਲੋਕ ਸੈਲਾਨੀ ਜਿਹੜੇ ਨੇ ਇੱਥੇ ਰੀਡ ਸੈਰਾਮਨੀ ਵਾਸਤੇ ਆਉਂਦੇ ਨੇ। ਪਰ ਤੁਸੀਂ ਦੇਖ ਸਕਦੇ ਹੋ ਬੀ ਐਸ ਐਫ ਦੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਅਤੇ ਖਾਸ ਕਰਕੇ ਸੈਂਟਰ ਸਰਕਾਰ ਵੱਲੋਂ ਜਿਹੜਾ ਕਿ ਅਹਿਮ ਫੈਸਲੇ ਲਏ ਗਏ ਨੇ, ਸਿੱਧੂ ਜਲ ਸਮਝੌਤਾ ਅਤੇ ਤੁਰੰਤ ਜਿਹੜਾ ਵਾ ਪ੍ਰਭਾਵ ਵਾਪਸ ਰੋਕਿਆ ਗਿਆ ਅਤੇ ਅਟਾਰੀ ਸਰਹੱਦ ਪ੍ਰਭਾ- ਤੁਰੰਤ ਪ੍ਰਭਾਵ ਦੁਆਰਾ ਬੰਦ ਕੀਤਾ ਗਿਆ ਵਾ। ਤੁਸੀਂ ਦੇਖ ਸਕਦੇ ਹੋ ਪਾਕਿਸਤਾਨੀਆਂ ਦੀ ਸਰਸ ਵੀਜ਼ਾ ਜਿਹੜਾ ਵਾ ਭਾਰਤ ਦੀ ਐਂਟਰੀ ਨਹੀਂ ਹੋਏਗੀ ਅਤੇ ਜੋ ਵੀ ਪਾਕਿਸਤਾਨੀ ਭਾਰਤ ਹਨ, ਉਹਨਾਂ ਨੂੰ ਅੜਤਾਲੀ ਘੰਟੇ ਅੰਦਰ ਅੰਦਰ ਵਾਪਸ ਜਿਹੜਾ ਕਿ ਉਹ ਬੁਲਾਇਆ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਅੰਮ੍ਰਿਤਸਰ ਦੇ ਅਟਾਰੀ ਸਰਹੱਦ ਵਾਹਗਾ ਬਾਰਡਰ ਦੀਆਂ ਤੇ ਇੱਥੋਂ ਦੇ ਜਿਹੜੇ ਸੈਲਾਨੀ ਨੇ, ਜਿਹੜੇ ਇੱਥੇ ਕਾਰੋਬਾਰ ਕਰਦੇ ਨੇ, ਦੁਕਾਨਦਾਰ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹਨਾਂ ਦੇ ਇਸ ਕਾਰੋਬਾਰ ਨਾਲ ਕਿੰਨਾ ਕੁ ਫਰਕ ਪਿਆ ਇਸ ਕੰਮ ਦੇ ਨਾਲ। ਅ, ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਕਰਨਵੀਰ ਸਿੰਘ ਜੀ।
ਕਰਨਵੀਰ ਜੀ, ਅ, ਵਾਹਗਾ ਸਰਹੱਦ ਤੇ ਪਿਛਲੇ ਲੰਬੇ ਸਮੇਂ ਤੋਂ ਕਿੰਨਾ ਕੁ- ਕੀ ਕੰਮ ਕਰਦੇ ਆ ਰਹੇ ਹੋ ਤੇ ਤੁਹਾਡੇ ਇੱਥੇ ਕਾਹਦੀ ਜਿਹੜੀ ਦੁਕਾਨਦਾਰ ਹੈਗੀ ਹੈ?
ਸਾਡਾ ਢਾਬਾ ਹੈ, ਦੁਕਾਨਦਾਰੀਆਂ ਸਾਡੀਆਂ ਇੱਥੇ, ਅਤੇ ਇੱਧਰੋਂ ਕਸਟਮਰ ਆਉਂਦੇ ਨੇ, ਜਾਂਦੇ ਨੇ। ਜੋ ਪਾਕਿਸਤਾਨੀ ਆਉਂਦੇ ਨੇ ਉਹ ਵੀ ਰੁਕਦੇ ਨੇ ਸਾਡੇ ਕੋਲ, ਇੱਧਰੋਂ ਜਾਣ ਲੱਗਿਆ ਵੀ ਰੁਕਦੇ ਨੇ, ਆਉਣ ਲੱਗਿਆ ਵੀ ਰੁਕਦੇ ਨੇ। ਹਾਂਜੀ,
ਤੇ ਹੁਣ ਇਹ ਦੱਸੋ ਵੀ ਜਦੋਂ ਪਹਿਲਗਾਮ ਵਿੱਚ ਹਮਲਾ ਹੁੰਦਾ, ਉਸ ਤੋਂ ਬਾਅਦ ਕਿੰਨੀ ਕੁ ਇੱਥੇ ਸਖਤਾਈ ਹੋ ਗਈ ਆ ਵਾਹਗਾ ਬਾਰਡਰ ਉੱਤੇ? ਟੂਰਿਸਟ ਦੀ ਗੱਲ ਕਰੀਏ, ਕਿੰਨਾ ਕੁ ਟੂਰਿਸਟ 'ਚ ਫਰਕ ਪਿਆ ਵਾ, ਸੈਲਾਨੀਆਂ ਦਾ ਕਿੰਨਾ ਕੁ ਫਰਕ ਪਿਆ ਗਿਆ?
ਸਾਰਾ ਜ਼ੀਰੋ ਹੋ ਚੁੱਕਿਆ ਜੀ, ਟੂਰਿਸਟ ਵੀ ਜ਼ੀਰੋ ਹੋ ਚੁੱਕਿਆ ਵਾ। ਜੋ ਆਉਣ ਜਾਣ ਵਾਲੇ ਉੱਧਰ ਦੇ ਪੈਸੇਂਜਰ ਉਹ ਵੀ ਬੰਦ ਹੋ ਚੁੱਕੇ ਨੇ, ਕੋਈ ਆਉਣ ਜਾਣ ਨਹੀਂ ਡਿਆ, ਸਾਰੇ ਰਾਹ ਬੰਦ ਕਰ ਦਿੱਤੇ ਗਏ।
ਕੀ ਲੱਗਦਾ ਨਹੀਂ ਵੀ ਕਿਤੇ ਦੋਵਾਂ ਦੇਸ਼ਾਂ ਨੂੰ ਇਸ ਚੀਜ਼ ਦਾ ਫਰਕ ਪਊਗਾ, ਕਾਰੋਬਾਰ ਜਿਹੜਾ ਵਾ ਖਤਮ ਹੋ ਜਾਊਗਾ ਕਿਤੇ, ਜਿਹੜਾ ਥੋੜ੍ਹਾ ਬਹੁਤਾ ਲੈਣ ਦੇਣ ਹੈਗਾ, ਖਾਸ ਕਰਕੇ ਜਿਹੜੇ ਅਟਾਰੀ ਬਾਰਡਰ ਤੇ ਜਿਹੜੇ ਲੋਕ ਨੇ ਕਾਰੋਬਾਰ ਕਰਦੇ ਨੇ, ਉਹਨਾਂ ਦਾ ਕਾਰੋਬਾਰ ਜਿਹੜਾ ਖਤਮ ਹੋ ਜਾਊਗਾ?
ਫਰਕ ਤਾਂ ਵੇਖੋ ਪੈਣਾ ਹੀ ਆ ਜੀ, ਫਰਕ ਜ਼ਿਆਦਾ ਗਰੀਬ ਬੰਦੇ ਨੂੰ ਪੈਣਾ ਵਾ, ਕਿਸੇ ਨੂੰ ਹੋਰ ਕਾਹਦਾ ਪੈਣਾ। ਚਲੋ ਵੈਸੇ ਜਿਹੜੀ ਹੋਈ ਆ, ਇਹਨੇ ਜਿਹੜਾ ਮੋਦੀ ਨੇ ਸਟੈਂਡ ਲਿਆ ਵਾ, ਸਹੀ ਲਿਆ ਗਿਆ ਵਾ ਵੀ ਇਹਨਾਂ ਨੂੰ ਸਬਕ ਵੀ ਸਿਖਾਉਣਾ ਜ਼ਰੂਰੀ ਹੈ ਇਹਨਾਂ ਲਈ, ਪਾਕਿਸਤਾਨੀਆਂ ਲਈ।
ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਕਿਹਾ ਵੀ ਅੜਤਾਲੀ ਘੰਟੇ ਦੇ ਅੰਦਰ ਜਿਹੜੇ ਪਾਕਿਸਤਾਨੀ ਨੇ ਜਾਂ ਹਿੰਦੁਸਤਾਨੀ ਨੇ ਉਹ ਆਪ ਆਪਣੇ ਦੇਸ਼ ਨੂੰ ਵਾਪਸ ਚਲੇ ਜਾਣ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ ਲੈ ਕੇ?
ਹਾਂ, ਜਿਹੜੇ ਆਏ ਨੇ, ਜਿਹੜੇ ਵਿਚਾਰੇ ਉਧਰ ਦੇ ਵਕਨੀਸ ਨੇ, ਉਹਨਾਂ ਨੂੰ ਭੇਜਣਾ ਚਾਹੀਦਾ ਵਾ, ਉਹ ਜ਼ਰੂਰ ਜਾਣ, ਆਪਣੇ ਘਰੋਂ ਘਰੀ ਭੇਜ ਦੇਣ ਜਾਈ। ਜਿਹੜੇ ਉਧਰ ਨੇ ਉਹ ਇੱਧਰ ਆ ਜਾਣ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੇ ਵਾਹਗਾ ਸਰਹੱਦ ਦੀ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਸਿਕਿਉਰਿਟੀ ਜਿਹੜੀ ਆ ਪੂਰੀ ਟਾਈਟ ਕੀਤੀ ਗਈ ਆ ਅਤੇ ਬੀਐਸਐਫ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਵੱਲੋਂ ਬੈਰੀਕੇਡ ਜਿਹੜੇ ਲਗਾਏ ਗਏ ਨੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਅੰਮ੍ਰਿਤਸਰ ਦੀਆਂ ਵਾਹਗਾ ਬਾਰਡਰ ਦੀਆਂ ਤੇ ਨਾਲ ਹੀ ਇੱਥੋਂ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਜਿਹੜੇ ਕਿ ਇੱਥੋਂ ਦੇ ਲੋਕ ਨੇ, ਇੱਥੋਂ ਦੇ ਵਾਸੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਉਹਨਾਂ ਨੂੰ ਇਸ ਚੀਜ਼ ਦਾ ਕਿੰਨਾ ਕੁ ਫਰਕ ਆ। ਭਾਜੀ, ਕੀ ਨਾਮ ਤੁਹਾਡਾ, ਕੀ ਕਹਿਣਾ ਚਾਹੋਗੇ, ਵਾਹਗਾ ਸਰਹੱਦ ਤੇ ਕਿੰਨੀ ਕੁ ਸਖਤਾਈ ਹੋ ਗਈ ਆ ਤੁਹਾਡੇ, ਕੀ ਕਹਿਣਾ ਚਾਹੋਗੇ ਬਾਰੇ?
ਮੈਂ ਜੀ ਕਾਬਲ ਸਿੰਘ ਮਹਾਵਾ, ਨਜ਼ਦੀਕ ਅਟਾਰੀ ਵਾਹਗਾ ਬਾਰਡਰ ਅੰਮ੍ਰਿਤਸਰ ਤੋਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਵਾਂ ਵੀ ਜਦੋਂ ਵੀ ਕੋਈ ਆਫਤ ਆਉਂਦੀ ਆ, ਜਦੋਂ ਵੀ ਸਾਡੇ ਕਿਤੇ ਬੱਚੇ ਹਰ ਤਰ੍ਹਾਂ ਦੀ ਰੋਜ਼ਾਨਾ ਦੀ ਤਰ੍ਹਾਂ ਸਾਡੇ ਘਰਾਂ ਵਿੱਚੋਂ ਨਿਕਲ ਕੇ ਟੂਰਿਸਟ ਦੇ ਤੌਰ ਤੇ ਹੋਟਲਾਂ ਵਿੱਚ ਜਾਂਦੇ ਨੇ, ਜਿਸ ਤਰ੍ਹਾਂ ਕਸ਼ਮੀਰ ਵਿੱਚ ਜਾਂਦੇ ਨੇ, ਪੁਲਵਾਮਾ ਵਿੱਚ ਜਾਂਦੇ ਨੇ, ਹਰ ਇੱਕ ਜਗ੍ਹਾ ਜਾਂਦੇ ਨੇ, ਉਹਨਾਂ ਦੇ ਉੱਪਰ ਨਿਹੱਥਿਆਂ ਦੇ ਉੱਪਰ ਗੋਲੀਆਂ ਚਲਾਈਆਂ ਜਾਂਦੀਆਂ। ਇੱਕ ਤੇ ਉਹ ਸਾਨੂੰ ਸਾਨੂੰ ਸਾਡੇ ਬੱਚਿਆਂ ਨੂੰ, ਟੈਕਸੀ ਵਾਲਿਆਂ ਨੂੰ, ਹੋਟਲ ਵਾਲਿਆਂ ਨੂੰ ਰੋਜੀ ਰੋਟੀ ਦਾ ਸਾਧਨ ਬਣਦਾ ਵਾ, ਉਹ ਕਮਾਈ ਦਾ ਸਾਧਨ ਹੁੰਦਾ। ਤੇ ਜਦੋਂ ਉਹ ਬੱਚੇ ਜਾਂਦੇ ਨੇ, ਉਹਨਾਂ ਨੂੰ ਜਿਸ ਤਰ੍ਹਾਂ ਹੁਣ ਕੱਲ੍ਹ ਦੇਖਿਆ ਗਿਆ ਵੀ ਉਹਨਾਂ ਨੂੰ ਧਰਮ ਦੇ ਨਾਂ ਦੇ ਉੱਤੇ ਉਹਨਾਂ ਨੇ ਪੁੱਛਿਆ ਗਿਆ ਵੀ ਤੁਸੀਂ ਕੌਣ ਹੋ, ਹਿੰਦੂ ਹੋ, ਸਿੱਖ ਹੋ, ਮੁਸਲਮਾਨ ਹੋ, ਈਸਾਈ ਕੌਣ ਹੋ, ਤੇ ਉਹਨਾਂ ਦੇ ਉੱਪਰ ਗੋਲੀਆਂ ਚਲਾ ਕੇ ਨਿਹੱਥਿਆਂ ਨੂੰ ਹੀ ਮਾਰ ਗਿਰਾਇਆ ਗਾ। ਇਹ ਗੱਲ ਬਹੁਤ ਹੀ ਜ਼ਿਆਦਾ ਗਲਤ ਹੈ ਜੀ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਪਰ ਕਿਸ ਤਰ੍ਹਾਂ ਦੀ ਜਦੋਂ ਕਿਸ ਤਰ੍ਹਾਂ ਦਾ ਹਮਲਾ ਹੁੰਦਾ ਵਾ, ਜਦੋਂ ਕਿਤੇ ਪਾਕਿਸਤਾਨ ਇਸ ਤਰ੍ਹਾਂ ਚੀਜ਼ਾਂ ਹੁੰਦੀਆਂ ਤੇ ਜਿਹੜੇ ਬਾਰਡਰ ਦੇ ਲੋਕ ਰਹਿੰਦੇ ਨੇ, ਤੁਸੀਂ ਪਿੰਡਾਂ ਵਾਲੇ ਬਾਰਡਰ ਦੇ ਨੇ, ਤੁਹਾਨੂੰ ਕਿੰਨਾ ਕੁ ਪ੍ਰਭਾਵਿਤ ਹੋਣਾ ਪੈਂਦਾ, ਤੁਹਾਨੂੰ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਇਹ ਵੇਖੋ ਜੀ, ਜਦੋਂ ਵੀ ਕੋਈ ਜਿਸ ਤਰ੍ਹਾਂ ਉਦੋਂ ਪੁਲਵਾਮਾ ਦੇ ਵਿੱਚ ਹਮਲਾ ਹੋਇਆ ਸੀ, ਸੀ ਆਰ ਪੀ ਐਫ ਦੇ ਵਿੱਚ ਜਵਾਨ ਆਰ ਡੀ ਐਕਸ ਦੀ ਗੱਡੀ ਦੇ ਨਾਲ ਉਡਾ ਦਿੱਤੇ ਗਏ ਸੀ, ਉਦੋਂ ਵੀ ਵਾਹਗਾ ਬਾਰਡਰ ਹੀ ਬੰਦ ਸਭ ਤੋਂ ਪਹਿਲਾਂ ਹੋਇਆ, ਜਿਹਦੇ ਵਿੱਚ ਸਾਡਾ ਇੱਥੇ ਬਹੁਤ ਜ਼ਿਆਦਾ ਕਾਰੋਬਾਰ ਚੱਲਦਾ ਸੀ। ਸਾਡੀ ਟਰੱਕ ਯੂਨੀਅਨ ਦਾ ਸਾਢੇ ਚਾਰ ਸੌ ਪੰਜ ਸੌ ਦੇ ਕਰੀਬ ਟਰੱਕ ਨਿਕਲਦਾ ਸੀ ਸੀਮੈਂਟ ਦੇ ਨਾਲ, ਹੋਰ ਪਤਾ ਨਹੀਂ ਕਿੰਨੇ ਹੀ ਜ਼ਿਆਦੇ ਸਾਡੇ ਉੱਧਰੋਂ ਸਮਾਨ ਆਉਂਦੇ ਸੀਗੇ, ਤੇ ਸਾਰਾ ਹੀ ਬੰਦ ਕਰ ਦਿੱਤਾ ਗਿਆ। ਯਾਨੀ ਕਿ ਇਹਦੇ ਨਾਲ ਗੁਜਰਾਤ ਬਾਰਡਰ ਕਿਉਂ ਨਹੀਂ ਬੰਦ ਹੁੰਦਾ, ਦੁਬਈ ਦੇ ਬਾਰਡਰ ਕਿਉਂ ਨਹੀਂ ਬੰਦ, ਸਾਰੇ ਖੁੱਲ੍ਹੇ ਹੁੰਦੇ ਆ, ਤੇ ਅਟਾਰੀ ਵਾਹਗਾ ਬਾਰਡਰ ਹੀ ਬੰਦ ਕਰਕੇ ਤੇ ਇੱਧਰ ਦੇ ਜਿਹੜੇ ਪੰਜਾਬ ਦੇ ਲੋਕ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਾਇਆ ਹੁੰਦਾ ਵਾ। ਕੱਲ੍ਹ ਵੀ ਜਦੋਂ ਅਸੀਂ ਟੀ ਵੀ ਦੇ ਵਿੱਚ ਖਬਰਾਂ ਦੇਖੀਆਂ ਤੇ ਸਾਰੇ ਹੀ ਬੱਚੇ ਉਹ ਦੇਖ ਦੇਖ ਕੇ ਤਰਾਸ ਤਰਾਸ ਕਰ ਰਹੇ ਸੀ ਵੀ ਇਹ ਇੱਕ ਛੋਟੇ ਛੋਟੇ ਬੱਚਿਆਂ ਦੇ ਉੱਪਰ ਗੋਲੀਆਂ ਦੇ ਨਾਲ ਅਟੈਕ ਕਰਕੇ ਉਹਨਾਂ ਨੂੰ ਮਾਰ ਦਿੱਤਾ ਜੀ। ਬਹੁਤ ਨਿੰਦਣਯੋਗ ਹੈ ਜੀ ਇਹ, ਤੇ ਅਸੀਂ ਗੱਲ ਗਲਤ ਇਸ ਨੂੰ ਸਮਝਾਂਗੇ ਜੀ।
ਪਰ ਕੀ ਲੱਗਦਾ ਨਹੀਂ ਕਿਤੇ ਬਾਰਡਰ ਜਿਹੜੇ ਲੋਕ ਨੇ ਜਾਂ ਜਿਹੜੇ ਬਾਰਡਰ ਖਾਸ ਕਰਕੇ ਵਾਹਗਾ ਬਾਰਡਰ ਵੇਖਣ ਵਾਸਤੇ ਆਉਂਦੇ ਨੇ, ਉਹਨਾਂ ਦਾ ਇੱਥੇ ਕਾਰੋਬਾਰ ਆ, ਉਹਨਾਂ ਦਾ ਕਾਰੋਬਾਰ 'ਚ ਕਾਫੀ ਜਿਹੜਾ ਇਸ ਚੀਜ਼ ਦਾ ਫਰਕ ਪਊਗਾ?
ਵੇਖੋ ਜੀ, ਇੱਕ ਤੇ ਉਹ ਇੱਥੇ ਸਾਡੇ ਸ੍ਰੀ ਦਰਬਾਰ ਸਾਹਿਬ ਗੋਲਡਨ ਟੈਂਪਲ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸ੍ਰੀ ਹਰਿਮੰਦਰ ਸਾਹਿਬ, ਉੱਥੇ ਵੀ ਨਤਮਸਤਕ ਹੋਣ ਆਉਂਦੇ ਆ। ਦੁਰਗਿਆਨਾ ਮੰਦਿਰ ਜੀ ਹੈ, ਸੀਤਲਾ ਮੰਦਿਰ ਜੀ, ਉੱਥੇ ਆਉਂਦੇ ਨੇ। ਤੇ ਉਸ ਤੋਂ ਬਾਅਦ ਵਿੱਚ ਨਤਮਸਤਕ ਹੋ ਕੇ ਫਿਰ ਵਾਹਗਾ ਬਾਰਡਰ ਇੱਥੇ ਆਉਂਦੇ ਨੇ। ਤੇ ਵਾਹਗਾ ਬਾਰਡਰ ਜਦੋਂ ਆਉਂਦੇ, ਸਾਡੇ ਟੈਕਸੀਆਂ ਵਾਲੇ ਵੀਰਾਂ ਨੂੰ ਕਮਾਈ ਹੁੰਦੀ ਆ, ਸਾਡੇ ਹੋਟਲਾਂ ਵਾਲੇ ਵੀਰਾਂ ਨੂੰ ਕਮਾਈ ਹੁੰਦੀ ਆ।
ਅੱਜ ਹੀ ਪਰੇਡ ਦੇ ਵਿੱਚ ਵੇਖਿਓ ਤੁਸੀਂ, ਜਿੱਥੇ ਕੋਈ ਸੌ ਪਰਸੈਂਟ ਆਉਂਦੇ ਸੀ, ਅੱਜ ਇੱਥੇ ਪੱਚੀ ਪਰਸੈਂਟ ਲੋਕ ਆਉਣਗੇ। ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਆ ਵੀ ਅਸੀਂ ਇੱਥੇ ਜਾ ਕੇ ਪਤਾ ਨਹੀਂ ਕਿਹੋ ਜਿਹਾ ਮਾਹੌਲ ਬਣ ਜਾਣਾ ਵਾ, ਕਿਸ ਤਰ੍ਹਾਂ ਇੱਥੇ ਆਉਣਾ ਜੀ।
ਕੀ ਲੱਗਦਾ ਵੀ ਸੈਂਟਰ ਸਰਕਾਰ ਨੂੰ, ਮੋਦੀ ਜੀ ਨੂੰ ਕੋਈ ਐਕਸ਼ਨ ਲੈਣਾ ਚਾਹੀਦਾ ਵਾ? ਉਹਨਾਂ ਨੇ ਮੀਟਿੰਗ ਬੁਲਾਈ ਆ ਅਤੇ ਉਹਨਾਂ ਕਿਹਾ ਵੀ ਜਿਹੜੇ ਵੀ ਪਾਕਿਸਤਾਨੀ ਨੇ, ਜਿਹੜੇ ਹਿੰਦੁਸਤਾਨੀ ਨੇ, ਅੜਤਾਲੀ ਘੰਟਿਆਂ ਵਿੱਚ ਆਪ ਆਪਣੇ ਦੇਸ਼ਾਂ ਨੂੰ ਜਿਹੜਾ ਵਾਪਸ ਚੱਲ ਜਾਣ।
ਵੇਖੋ ਜੀ, ਮੋਦੀ ਜੀ ਨੇ ਉਦੋਂ ਜਦੋਂ ਇਹ ਸੱਤਾ ਵਿੱਚ ਆਏ ਸੀ ਉਦੋਂ ਕਿਹਾ ਸੀ ਮੇਰਾ ਛਪੰਜਾ ਇੰਚ ਦਾ ਸੀਨਾ ਵਾ। ਜਦੋਂ ਇੱਕ ਹੀ ਜਵਾਨ ਦੇ ਨਾਲ ਇਹੋ ਜਿਹਾ ਕੰਮ ਹੁੰਦਾ ਵਾ, ਇੱਕ ਜਵਾਨ ਦਾ ਸਿਰ ਕੁੱਲ ਕਲਮ ਹੋਊਗਾ ਤੇ ਅਸੀਂ ਉਹਦੇ ਬਦਲੇ ਪੰਜ ਸਿਰ ਲਵਾਂਗੇ। ਵੀ ਉਹ ਮੋਦੀ ਜੀ, ਉਹ ਤੁਹਾਡੇ ਬਚਨ ਕਿੱਥੇ ਗਏ? ਜੇਕਰ ਦੁਸ਼ਮਣ ਨੂੰ ਇੰਨਾ ਹੀ ਤੁਸੀਂ ਕਮਜ਼ੋਰ ਸਮਝਦੇ ਜੇ ਤੇ ਦੁਸ਼ਮਣ ਤੁਹਾਡੇ ਤੇ ਲਗਾਤਾਰ ਹੈਵੀ ਹੁੰਦਾ ਜਾ ਰਿਹਾ ਵਾ। ਜੇਕਰ ਹੁਣ ਅੱਜ ਤੁਸੀਂ ਬਾਰਡਰ ਬੰਦ ਕਰਨ ਦੇ, ਸੀਲ ਦੇ ਕਰਨ ਦਿੱਤੇ ਤੇ ਕਿੰਨੇ ਸਾਡੇ ਲੋਕ ਆਣ ਕੇ ਇੱਥੇ ਖਰਾਬ ਹੋ ਰਹੇ ਨੇ, ਖੱਜਲ ਖਰਾਬ ਹੋ ਰਹੇ ਨੇ। ਕੋਈ ਇਹਦੀਆਂ ਰਿਸ਼ਤੇਦਾਰੀਆਂ ਇੱਧਰ, ਕਿਸੇ ਦੇ ਰਿਸ਼ਤੇਦਾਰੀਆਂ ਉੱਧਰ, ਲਹਿੰਦੇ ਪੰਜਾਬ ਕਿਸੇ ਦੀ, ਚੜ੍ਹਦੇ ਪੰਜਾਬ, ਇੱਕ ਦੂਜੇ ਆਪਣੇ ਭੈਣਾਂ ਭਰਾਵਾਂ ਨੂੰ ਮਿਲਣ ਆਉਂਦੇ ਨੇ ਤੇ ਤੁਹਾਡੇ ਕੈਮਰੇ ਦੀ ਅੱਖ ਵਿੱਚ ਵੇਖ ਹੀ ਰਹੇ ਤੁਸੀਂ ਕਿਸ ਤਰ੍ਹਾਂ ਲੋਕ ਖਰਾਬ ਹੋ ਰਹੇ, ਕਿਸ ਤਰ੍ਹਾਂ ਰੋਂਦੇ ਕੁਰਲਾਉਂਦੇ ਲੋਕ ਵਾਹਗਾ ਬਾਰਡਰ ਦੀ ਸਰਹੱਦ ਤੇ ਘੁੰਮ ਰਹੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਦੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿਸ ਤਰ੍ਹਾਂ ਜਿਹੜੀ ਇੱਥੇ ਬੀਐਸਐਫ ਵੱਲੋਂ ਜਿਹੜਾ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਥਾਂ ਥਾਂ ਤੇ ਸਿਕਿਉਰਿਟੀ ਜਿਹੜੀ ਲਾਈ ਗਈ ਆ, ਚੈਕਿੰਗ ਕੀਤੀ ਜਾ ਰਹੀ ਹੈ। ਜਿਹੜਾ ਵੀ ਕੋਈ ਰਾਹਗੀਰ ਆਉਂਦਾ ਵਾ ਉਸ ਨੂੰ ਜਿਹੜਾ ਜਾਂਚ ਪੜਤਾਲ ਕਰਕੇ ਉਸਦੇ ਜਿਹੜੇ ਡਾਕੂਮੈਂਟ ਵੇਖ ਕੇ ਉਸ ਦੀਆਂ ਜਿਹੜੀ ਤਲਾਸ਼ੀ ਵਗੈਰਾ ਲੈ ਕੇ ਜਿਹੜਾ ਫਿਰ ਲੰਘਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਪਹਿਲਗਾਮ ਦੇ ਹਮਲੇ ਤੋਂ ਬਾਅਦ ਬਾਰਡਰ ਜਿਹੜਾ ਬਿਲਕੁਲ ਠੀਕ ਕਰ ਦਿੱਤਾ ਗਿਆ ਵਾ। ਤੁਹਾਨੂੰ ਇੱਕ ਤਸਵੀਰ ਜ਼ਰੂਰ ਸਾਂਝੀ ਕਰਾਂਗੇ। ਇਹ ਸਾਹਮਣੇ ਜਿਹੜਾ ਕਿ ਪਾਕਿਸਤਾਨ ਵਾਹਗਾ ਬਾਰਡਰ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਆ ਬੀਐਸਐਫ ਵੱਲੋਂ ਜਿਹੜੇ ਕਿ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਖਾਸ ਕਰਕੇ ਜਿਹੜਾ ਵੀ ਕੋਈ ਲੰਘਦਾ ਇੱਥੇ ਚੈਕਿੰਗ ਵਗੈਰਾ ਬਿਲਕੁਲ ਕੀਤੀ ਗਈ ਹੈ। ਬੀਐਸਐਫ ਵੱਲੋਂ ਜਾਂਚ ਪੜਤਾਲ ਕਰਕੇ ਫਿਰ ਅੰਦਰ ਲੰਘਾਇਆ ਜਾ ਰਿਹਾ। ਜਿਹੜੇ ਵੀ ਸੈਲਾਨੀ ਆਉਂਦੇ ਨੇ, ਚਾਹੇ ਉਹ ਪਾਕਿਸਤਾਨ ਦੇ ਨੇ ਚਾਹੇ ਹਿੰਦੁਸਤਾਨ ਦੇ ਨੇ, ਉਹਨਾਂ ਨੂੰ ਪੁੱਛਗਿੱਛ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਮਾਨ ਜਿਹੜਾ ਕਿ ਪਾਕਿਸਤਾਨ ਦੇ ਜਿਹੜੇ ਸੈਲਾਨੀ ਆਏ ਨੇ ਉਹਨਾਂ ਨੂੰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ, ਉਹਨਾਂ ਦੇ ਪਾਸਪੋਰਟ ਵਗੈਰਾ ਦੇਖੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ।
I have exam uh, day after tomorrow.
You have exam?
Exam.
Okay, you can go and talk to immigration.
I D ਪਿੱਛੇ ਕਰੋ, I D ਪਿੱਛੇ ਕਰ ਲਓ, ਹੁਣ ਆਈਡੀ ਪਿੱਛੇ ਕਰ ਸਰ, ਇੱਕ ਮਿੰਟ ਚੈੱਕ ਕਰਨਾ ਆਈਡੀ।
Talk to immigration.
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਚੈਕਿੰਗ ਵਗੈਰਾ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਉਹਨਾਂ ਦੇ ਪਾਸਪੋਰਟ ਵਗੈਰਾ ਜਿਹੜੇ ਦੇਖੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਬੀਐਸਐਫ ਵੱਲੋਂ ਜਿਹੜਾ ਵੀ ਕੋਈ ਸੈਲਾਨੀ ਆਉਂਦਾ ਉਸ ਨੂੰ ਪੁੱਛ ਪੜਤਾਲ ਕਰਕੇ, ਜਾਂਚ ਪੜਤਾਲ ਕਰਕੇ ਉਹਨਾਂ ਦੇ ਪਾਸਪੋਰਟ ਵਗੈਰਾ ਦੇਖੇ ਜਾ ਰਹੇ ਨੇ ਤੇ ਕਿਸੇ ਪੂਰੀ ਚੈਕਿੰਗ ਕਰਕੇ ਜਿਹੜਾ ਫਿਰ ਲੰਘਾਇਆ ਜਾ ਰਿਹਾ, ਕਿਉਂਕਿ ਬੀਐਸਐਫ ਤੁਸੀਂ ਦੇਖ ਸਕਦੇ ਹੋ ਉਹਨਾਂ ਵੱਲੋਂ ਵਾਹਗਾ ਬਾਰਡਰ ਤੇ ਬਹੁਤ ਸਖਤਾਈ ਕੀਤੀ ਜਾ ਰਹੀ ਆ ਅਤੇ ਬਾਰਡਰ ਸਾਰਾ ਸੀਲ ਕਰ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਉਹਨਾਂ ਵੱਲੋਂ ਪੂਰੀ ਚੈਕਿੰਗ ਕੀਤੀ ਜਾ ਰਹੀ ਹੈ ਅਤੇ ਖਾਸ ਕਰਕੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਨੇ। ਜਿਹੜਾ ਵੀ ਕੋਈ ਇੱਥੇ ਆਉਂਦਾ ਲੰਘਦਾ ਉਸ ਦੇ ਡਾਕੂਮੈਂਟ ਵਗੈਰਾ, ਉਹਦੇ ਪਾਸਪੋਰਟ ਵਗੈਰਾ ਦੇਖੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਸਰਹੱਦ ਦੀਆਂ, ਜਿਹੜਾ ਕਿ ਪਾਕਿਸਤਾਨ ਦੇ ਬਿਲਕੁਲ ਨਾਲ ਹੈ। ਇੱਥੇ ਖਾਸ ਕਰਕੇ ਜਿਹੜਾ ਇੱਥੇ ਰੀਡ ਸੈਨਾਮਾਨੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਹੋਰ ਸ਼ਾਮ ਨੂੰ ਜਿਹੜੀ ਆ ਕੀਤੀ ਜਾ ਰਹੀ ਆ। ਬੀਐਸਐਫ ਵੱਲੋਂ ਜਿਹੜੇ ਕਿ ਵੱਡੇ ਅਫਸਰ ਨੇ ਉਹਨਾਂ ਵੱਲੋਂ ਜਿਹੜੀ ਹੈ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਅਤੇ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਦੀਆਂ। ਸਾਡੇ ਨਾਲ ਗੱਲਬਾਤ ਕਰਨ ਨੂੰ ਹੋਰ ਵੀ ਜਿਹੜੇ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪੁੱਛਦੇ ਆ ਕਿ ਬਾਰਡਰ ਦੀ ਕੀ ਸਥਿਤੀ ਹੈ, ਕਿਸ ਤਰ੍ਹਾਂ ਦੇ ਹਾਲਾਤ ਨੇ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਸ਼ਾਲ ਜੀ।
ਵਿਸ਼ਾਲ ਜੀ, ਬਾਰਡਰ ਤੇ ਆਏ ਹੋ, ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਕੀ ਹਾਲਾਤ ਨੇ, ਤੁਹਾਨੂੰ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਸ ਤਰ੍ਹਾਂ ਅੱਜ ਸਿਕਿਉਰਿਟੀ ਵੇਖਣ ਨੂੰ ਮਿਲਦੀ ਹੈ, ਅੱਜ ਇੰਨੀ ਜਿਹੜੀ ਹੈ ਚੈਕਿੰਗ ਕੀਤੀ ਜਾ ਰਹੀ ਹੈ, ਪਹਿਲਾਂ ਇਸ ਤਰ੍ਹਾਂ ਇੰਤਜ਼ਾਮ ਹੋਏ ਕਿਉਂਕਿ ਅੱਜ ਇਸ ਤਰ੍ਹਾਂ ਦੇ ਹੋਏ ਨੇ?
ਨਹੀਂ ਨਹੀਂ, ਬੀ ਐਸ ਐਫ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ, ਕਿਉਂਕਿ ਸਾਡਾ ਜੋ ਗਵਾਂਢੀ ਮੁਲਕ ਪਾਕਿਸਤਾਨ ਆ, ਉਹਦੇ ਕੀ ਇਰਾਦੇ ਹੁੰਦੇ ਨੇ ਸਾਰੀ ਦੁਨੀਆ, ਸਾਰੇ ਵਰਲਡ ਨੂੰ ਪਤਾ ਆ। ਬੀ ਐਸ ਐਫ ਵੱਲੋਂ ਜੋ ਅੱਜ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ, ਇਹਨਾਂ ਵੱਲੋਂ ਪਹਿਲਾਂ ਵੀ ਕੀਤੇ ਜਾਂਦੇ ਨੇ, ਪਰ ਅੱਜ ਥੋੜ੍ਹੀ ਦੇਰ ਪਹਿਲਾਂ ਕਰ ਲਏ ਨੇ, ਕਿਉਂਕਿ ਕਾਫੀ ਜਿਹੜੇ ਪਾਕਿਸਤਾਨੀ ਨਾਗਰਿਕ ਨੇ ਉਹ ਪਾ ਆਪਣੇ ਦੇਸ਼ ਵਾਪਸ ਜਾ ਰਹੇ ਨੇ, ਕਿਉਂਕਿ ਭਾਰਤ ਦੇ ਵਿੱਚ ਰੁਕੇ ਸੀ। ਜੋ ਹਮਲਾ ਹੋਇਆ, ਬੇਗੁਨਾਹ ਜਿਹੜੇ ਲੋਕ ਸੀ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਉਸ ਨੂੰ ਲੈ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਲਿੱਤਾ ਗਿਆ ਸੀ, ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਜਿੰਨੇ ਵੀ ਪਾਕਿਸਤਾਨੀ ਭਾਰਤ ਦੇ ਵਿੱਚ ਆਏ ਨੇ ਉਹ ਵਾਪਸ ਜਾਣਗੇ। ਕਿਸੇ ਦਾ ਵੀਜ਼ਾ ਚਾਹੇ ਦਸ ਦਿਨ ਦਾ ਸੀ, ਵੀਹ ਦਿਨ ਦਾ ਸੀ ਜਾਂ ਮਹੀਨੇ ਦਾ ਸੀ, ਉਹਨਾਂ ਸਾਰਿਆਂ ਨੂੰ ਇੱਕੋ ਵਾਰੀ ਕਹਿ ਦਿੱਤਾ ਗਿਆ ਕਿ ਅੜਤਾਲੀ ਘੰਟੇ ਦਾ ਸਮੇਂ ਹੈ, ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਤੁਸੀਂ ਆਪਣੇ ਮੁਲਕ ਪਾਕਿਸਤਾਨ ਦੇ ਵਿੱਚ ਜਾਣਾ ਹੈ। ਉਸ ਨੂੰ ਲੈ ਕੇ ਕਾਫੀ ਜਿਹੜੇ ਪਾਕਿਸਤਾਨੀ ਆ ਉਹ ਆਉਂਦੇ ਵੀ ਪਏ ਆ। ਬੀ ਐਸ ਐਫ ਵਾਲਿਆਂ ਵੱਲੋਂ ਜੋ ਕਾਗਜ਼ੀ ਕਾਰਵਾਈ ਆ ਉਹ ਚੈੱਕ ਕਰਕੇ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ। ਥੋੜ੍ਹੀ ਦੇਰ ਤੱਕ ਉਹ ਆਪਣੇ ਮੁਲਕ ਪਾਕਿਸਤਾਨ ਦੇ ਵਿੱਚ ਚੱਲ ਜਾਣਗੇ। ਮੈਂ ਕਹਿੰਦਾ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਫੈਸਲਾ ਲਿੱਤਾ ਗਿਆ, ਬਹੁਤ ਵਧੀਆ ਫੈਸਲਾ ਲਿੱਤਾ ਗਿਆ ਹੈ, ਕਿਉਂਕਿ ਕਾਫੀ ਜਿਹੜੇ ਲੋਕ ਨੇ ਉਸ ਜਗ੍ਹਾ 'ਤੇ ਘੁੰਮਣ ਵਾਸਤੇ ਜਾਂਦੇ ਸੀ, ਠੀਕ ਆ, ਕਿਉਂਕਿ ਪਹਿਲਾਂ ਦੁਨੀਆ ਦੇ ਡਰ ਦਾ ਮਾਹੌਲ ਹੀ। ਦੇਸ਼ ਦੇ ਪ੍ਰਧਾਨ ਮੰਤਰੀ ਜਦੋਂ ਨਰਿੰਦਰ ਮੋਦੀ ਬਣੇ, ਉਹਨਾਂ ਨੇ ਤਿੰਨ ਸੌ ਸੱਤਰ ਹਟਾਈ, ਉਸ ਨੂੰ ਲੈ ਕੇ ਕਾਫੀ ਜਿਹੜੇ ਲੋਕ ਆ ਉਹ ਉੱਥੇ ਘੁੰਮਣਾ ਸ਼ੁਰੂ ਕਰਤਾ। ਮੈਨੂੰ ਲੱਗਦਾ ਕਿ ਜੋ ਹੁਣ ਹਮਲਾ ਹੋਇਆ ਏ ਉਸ ਨੂੰ ਲੈ ਕੇ ਜਿਹੜੇ ਲੋਕ ਨੇ ਉਹ ਇੱਕ ਵਾਰ ਫੇਰ ਸੋਚਣਗੇ ਕਿ ਉਸ ਜਗ੍ਹਾ 'ਤੇ ਜਾਇਆ ਜਾਵੇ ਜਾਂ ਨਾ ਜਾਇਆ ਜਾਵੇ। ਮੈਨੂੰ ਲੱਗਦਾ ਕਿ ਘੱਟੋ ਘੱਟ ਉਸ ਇਲਾਕੇ ਦੇ ਵਿੱਚ ਅਸੀਂ ਪੰਜ ਤੋਂ ਸੱਤ ਸਾਲ ਹੋਰ ਪਿੱਛੇ ਚੱਲ ਗਏ, ਹੇਠਾਂ ਚੱਲ ਗਏ ਹਾਂ।
ਪਰ ਕੀ ਪਰ ਕੀ ਲੱਗਦਾ ਨਹੀਂ ਵਿਸ਼ਾਲ ਜੀ, ਬਾਰਡਰ ਦੀ ਗੱਲ ਕਰੀਏ, ਬਾਰਡਰ ਜਿਸ ਤਰ੍ਹਾਂ ਸੀਲ ਕਰ ਦਿੱਤਾ ਗਿਆ ਵਾ, ਬਾਰਡਰ ਦੇ ਸਿਕਿਉਰਿਟੀ ਵਧਾ ਦਿੱਤੀ ਗਈ ਆ, ਅਸੀਂ ਦੇਖਿਆ ਵੀ ਲੱਖਾਂ ਲੋਕ ਸੈਲਾਨੀ ਜਿਹੜੇ ਇੱਥੇ ਰੋਜ਼ ਆਉਂਦੇ ਨੇ ਸੈਨਾ ਬਣੀ ਵੇਖਣ ਵਾਸਤੇ, ਕਿਤੇ ਕਿਤੇ ਪ੍ਰਭਾਵਿਤ ਹੋਣਗੇ ਇੱਥੋਂ ਜਿਹੜੇ ਕਾਰੋਬਾਰ ਨੇ, ਕਿਤੇ ਜਿਹੜੇ ਟੈਕਸੀ ਡਰਾਈਵਰ ਨੇ ਜਾਂ ਜਿਹੜੇ ਹੋਟਲ ਮੈਨੇਜਮੈਂਟ ਨੇ, ਖਾਸ ਕਰਕੇ ਜਿਹੜੇ ਇੱਥੋਂ ਦੇ ਵਾਹਗਾ ਬਾਰਡਰ ਜਿਹੜੇ ਢਾਬੇ ਚਲਾਉਂਦੇ ਨੇ, ਕਾਰੋਬਾਰ ਕਰਦੇ ਨੇ ਛੋਟੇ ਮੋਟੇ, ਉਹਨਾਂ ਦਾ ਕਾਰੋਬਾਰ ਜ਼ਰੂਰ ਫਰਕ ਪਊਗਾ ਚਾਹੀਦਾ।
ਦੇਖੋ ਜੀ, ਜਦੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ ਆ, ਤੁਸੀਂ ਆਹ ਦੇਖਦੇ ਪਏ ਜੇ ਕਈਆਂ ਲੋਕਾਂ ਨੇ ਜਿਹੜੀਆਂ ਬੁਕਿੰਗ ਕੀਤੀਆਂ ਸੀ, ਅੱਸੀ ਪਰਸੈਂਟ ਬੁਕਿੰਗਾਂ ਕੈਂਸਲ ਹੋ ਗਈਆਂ ਨੇ। ਕੈਂਸਲ ਹੋਣ ਦਾ ਮਤਲਬ ਇਹ ਆ ਕਿ ਜਿਹੜੇ ਟੂਰਿਸਟ ਘੁੰਮਣ ਵਾਸਤੇ ਆਉਣੇ ਸੀ ਉਹ ਇਕੱਲੇ ਕਸ਼ਮੀਰ ਵਾਲੇ ਪਾਸੇ ਨਹੀਂ ਸੀ ਜਾਣੇ, ਕਿਉਂਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਗੁਰੂਆਂ ਪੀਰਾਂ ਦੀ ਧਰਤੀ ਆ, ਸ਼੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣਾ ਸੀ, ਦੁਰਗਿਆਨਾ ਮੰਦਿਰ ਆ, ਵਾਲਮੀਕੀ ਮਹਾਰਾਜ ਦੀ ਜਗ੍ਹਾ ਆ, ਬਾਰਡਰ ਵੇਖਣ ਵਾਸਤੇ ਆਉਂਦੇ ਨੇ। ਉਹ ਸਾਰਾ ਟੂਰਿਸਟ ਜਿਹੜਾ ਅੰਮ੍ਰਿਤਸਰ ਦੇ ਵਿੱਚ ਆਉਣਾ ਸੀ, ਉਹ ਅੰਮ੍ਰਿਤਸਰ ਦੇ ਲੋਕਾਂ ਨੂੰ ਉਹਦਾ ਬੈਨੀਫਿਟ ਸੀ। ਇਕੱਲਾ ਜੇ ਦੇ ਗੱਲ ਕੀਤੀ ਜਾਵੇ ਉੱਧਰਲੇ ਜੰਮੂ ਕਸ਼ਮੀਰ ਦੀ ਨਾ ਗੱਲ ਕੀਤੀ ਜਾਵੇ, ਉਹਦੇ ਨਾਲ ਸਭ ਤੋਂ ਜ਼ਿਆਦਾ ਜੇ ਫਰਕ ਪਿਆ ਵਾ ਤੇ ਸਾਡੇ ਅੰਮ੍ਰਿਤਸਰ ਨੂੰ ਸਭ ਤੋਂ ਜ਼ਿਆਦਾ ਫਰਕ ਪਿਆ ਆ। ਟੂਰਿਸਟ ਇੱਥੇ ਨਹੀਂ ਪਹੁੰਚੇਗਾ, ਉਹਦੇ ਨਾਲ ਇਹ ਜਿਹੜੇ ਦੁਕਾਨਦਾਰ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਪਾਲਣੇ ਨੇ, ਕਿਉਂਕਿ ਇੱਥੇ ਤੇ ਹੋਰ ਕੋਈ ਰਾਹਗੀਰੀ ਨੇ ਤਾਂ ਇਹਨਾਂ ਕੋਲ ਕੋਈ ਆਣ ਕੇ ਚੀਜ਼ ਲੈਣੀ ਨਹੀਂ ਆ, ਜਿਹੜਾ ਬਾਰਡਰ ਦੇਖਣਾ ਹੈਗਾ ਉਹਨਾਂ ਨੂੰ ਲੈਣਾ। ਬਾਰਡਰ ਅਜੇ ਖੁੱਲ੍ਹਾ, ਪਰ ਲੋਕਾਂ ਦੇ ਦਿਮਾਗ ਦੇ ਵਿੱਚ ਚੱਲਦਾ ਪਿਆ ਕਿ ਬਾਰਡਰ ਦੇਖਣ ਜਾਈਏ ਕਿ ਨਾ ਬਾਰਡਰ ਦੇਖਣ ਜਾਈਏ, ਖੁੱਲ੍ਹਾ ਹੈ ਕਿ ਬੰਦ ਹੈ।
ਹਜੇ ਤੱਕ ਲੋਕਾਂ ਨੂੰ ਇਹ ਨਹੀਂ ਸਮਝ ਲੱਗਦੀ ਪਈ।
ਪਰ ਗੱਲ ਕਰੀਏ ਵਿਸ਼ਾਲ ਜੀ, ਲੋਕਾਂ ਦੇ ਦਿਮਾਗ 'ਚ ਵੀ ਗੱਲ ਸਵਾਲ ਹੁੰਦਾ ਵਾ, ਲੋਕੀ ਵੀ ਸਰਕਾਰ ਕੋਲ ਮੰਗ ਕਰਦੇ ਨੇ, ਸੈਂਟਰ ਸਰਕਾਰ ਕੋਲ, ਵੀ ਜਿਹੜਾ ਬਾਰਡਰ ਜੇ ਗੱਲ ਕੀਤੀ, ਜਦੋਂ ਵੀ ਕਿਸੇ ਤਰ੍ਹਾਂ ਦਾ ਹਮਲਾ ਹੁੰਦਾ ਇਸ ਤੇ ਗੱਲਬਾਤ ਹੁੰਦੀ ਹੈ। ਬਾਰਡਰ ਖਾਸ ਕਰਕੇ ਵਾਹਗਾ ਬਾਰਡਰ ਜਿਹੜਾ ਸੀਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਬੰਦ ਕਰਨ ਦੀ ਕੋਸ਼ਿਸ਼ ਕੀਤੀ ਆ। ਕਹਿੰਦੇ ਗੁਜਰਾਤ ਦਾ ਬਾਰਡਰ, ਬੰਬੇ ਦਾ ਬਾਰਡਰ ਖੁੱਲ੍ਹਾ ਵਾ, ਕਹਿੰਦੇ ਉਸ ਤੋਂ ਲੋਕੀ ਆ ਜਾ ਰਹੇ ਨੇ, ਉਹ ਵੀ ਬਾਰਡਰ ਜਿਹੜਾ ਬੰਦ ਹੋਣਾ ਚਾਹੀਦਾ।
ਮੈਂ ਤੁਹਾਨੂੰ ਦੱਸਦਾ ਕਿ ਤੁਸੀਂ ਕਿੰਨੇ ਬਾਰਡਰ ਨੇ ਹਿੰਦੁਸਤਾਨ ਦੇ ਵਿੱਚ ਜਿਹੜੇ ਪਾਕਿਸਤਾਨ ਦੇ ਨਾਲ ਲੱਗਦੇ ਨੇ, ਸਿਰਫ ਇੱਕੋ ਬਾਰਡਰ ਦਾ ਨਾਂ ਕਿਉਂ ਲਿਆ ਜਾਂਦਾ? ਅਟਾਰੀ ਸਰਹੱਦ ਬਾਰਡਰ, ਹਨਾ? ਕਿਉਂਕਿ ਸਾਰੀ ਦੁਨੀਆ ਇਸ ਜਗ੍ਹਾ ਤੇ ਆਉਂਦੀ ਹੈ, ਠੀਕ ਹੈ? ਸਾਰੀ ਦੁਨੀਆ ਦਾ ਧਿਆਨ ਇਸ ਬਾਰਡਰ ਵੱਲ ਹੁੰਦਾ ਆ, ਕਿਉਂਕਿ ਸਾਰੀ ਵਰਲਡ ਦੇ ਵਿੱਚ ਜੇ ਗੱਲ ਕੀਤੀ ਜਾਵੇ, ਤੁਸੀਂ ਜੇ ਫੋਰਨ ਦੇ ਲੋਕ ਜਿਹੜੇ ਆਉਂਦੇ ਨੇ ਉਹ ਬੈਠ ਕੇ ਇੱਥੇ ਦੇਖਦੇ ਨੇ ਸਾਰਾ, ਹਨਾ? ਸਾਰੀ ਦੁਨੀਆ ਇਹ ਇੱਧਰਲੇ ਪਾਸੇ ਆਉਂਦੀ ਹੈ, ਕਿਉਂਕਿ ਇਸ ਕਰਕੇ ਮੇਰੇ ਖਿਆਲ ਨਾਲ ਜੋ ਕਾਰਨ, ਮੇਨ ਕਾਰਨ ਹੈ, ਸਭ ਤੋਂ ਹੇਠਾਂ ਪੈਂਦਾ ਆ, ਸਭ ਤੋਂ ਚਰਚਾ ਵਾਲਾ ਬਾਰਡਰ ਹੈ ਜਿਹੜਾ ਉਹ ਇਹ ਬਾਰਡਰ ਹੈ। ਇਸ ਕਰਕੇ ਥੋੜ੍ਹੀ ਜਿਹੀ ਇਸ ਚੀਜ਼ ਜਿਹੜੀ ਸਭ ਤੋਂ ਜ਼ਿਆਦਾ ਚੀਜ਼ ਚੱਲਦੀ ਆ ਤੇ ਜਦੋਂ ਕੋਈ ਪ੍ਰੋਬਲਮ ਹੁੰਦੀ ਸਭ ਤੋਂ ਪਹਿਲਾਂ ਉਸ ਚੀਜ਼ 'ਤੇ ਬ੍ਰੇਕ ਲੱਗਦੀ ਹੈ। ਮੇਰੇ ਖਿਆਲ ਨਾਲ ਇਸ ਕਰਕੇ ਇਸ ਚੀਜ਼ ਨੂੰ ਸਭ ਤੋਂ ਜ਼ਿਆਦਾ ਅਸਰ ਪੈਂਦਾ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ ਬਹੁਤ ਧੰਨਵਾਦ ਜੀ ਸਰ ਵਿਸ਼ਾਲ ਜੀ ਨੇ ਵੀ ਜਿਹੜਾ ਵਾਹਗਾ ਬਾਰਡਰ ਆ ਜ਼ਿਆਦਾ ਫੇਮਸ ਆ, ਹਰ ਵਾਰੀ ਜਿਹੜੇ ਵਾਹਗਾ ਬਾਰਡਰ ਦੀ ਆ ਲੋਕਾਂ ਨੂੰ ਦਿਖਾਈ ਨੇ ਮਣੀ ਸਾਨਾ ਮਣੀ ਜਾਂ ਹੋਰ ਸੈਲਾਨੀ ਜਿਹੜੇ ਲੱਖਾਂ ਤਾਦਾਦ ਲੋਕ ਇੱਥੇ ਆਉਂਦੇ ਨੇ, ਇਸ ਕਰਕੇ ਇਸ ਤੇ ਜਿਹੜਾ ਕਾਫੀ ਪ੍ਰਭਾਵ ਪਏਗਾ। ਤੇ ਤੁਸੀਂ ਦੇਖ ਸਕਦੇ ਹੋ ਸੈਲਾਨੀਆਂ ਨਾਲ ਵੀ ਗੱਲਬਾਤ ਕੀਤੀ, ਲੋਕਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਅਤੇ ਉਹਨਾਂ ਕਿਹਾ ਵੀ ਕਾਰੋਬਾਰ ਤੇ ਜਿਹੜਾ ਫਰਕ ਪਏਗਾ ਪਏਗਾ, ਪਰ ਇਸ ਚੀਜ਼ ਦਾ ਜਿਹੜਾ ਕਿ ਆਪਸ 'ਚ ਜਿਹੜਾ ਪਿਆਰ ਆ ਪਾਕਿਸਤਾਨ ਨਾਲ, ਉਸ ਤੇ ਵੀ ਜਿਹੜੀ ਆ ਕਰਾਵਟ ਜਿਹੜੀ ਆਊਗੀ। ਅਤੇ ਉਹਨਾਂ ਕਿਹਾ ਵੀ ਜਿੱਥੇ ਵਾਹਗਾ ਸਰਹੱਦ ਬਾਰਡਰ ਜਿਹੜਾ ਬੰਦ ਕਰ ਦਿੱਤਾ ਗਿਆ ਵਾ, ਉਸ ਤੋਂ ਇਲਾਵਾ ਜਿਹੜਾ ਸੈ- ਆਪਣਾ ਗੁਜਰਾਤ ਦਾ ਬਾਰਡਰ ਹੋ ਗਿਆ ਜਾਂ ਬੰਬੇ ਦਾ ਬਾਰਡਰ ਆ, ਉਸ ਨੂੰ ਜਿਹੜਾ ਬੰਦ ਜਿਹੜਾ ਕੀਤਾ ਜਾਵੇ। ਸੋ ਵੀ ਵਾਹਗਾ ਬਾਰਡਰ ਦੇਖਣਾ ਹੈ ਜਾਂ ਕਿਸ ਤੇ ਕਿੱਦਾਂ ਹੈ?
हम बाघा बॉर्डर देखने आए थे, लेकिन जो हमारे सैलानियों के साथ जो दुर्घटना घटी वो बहुत ही निंदनीय है। इस प्रकार की घटना से हम भी आहत हुए हैं। सिर्फ यहाँ बाहर से देखने आए थे, वो सामने उनको देखने की इच्छा भी नहीं थी कि वहाँ उनके पास भी जाएं, वो पाकिस्तानियों को देखें।
ਕੀ ਲੱਗਦਾ ਨਹੀਂ ਕਿਤੇ ਦੁੱਖ ਲੱਗਾ ਇਸ ਚੀਜ਼ ਲੈ ਕੇ ਵੀ ਪਾਕਿਸਤਾਨ ਦਾ ਜਿਹੜਾ ਵਾਹਗਾ ਬਾਰਡਰ ਆ, ਪੱਲੇ ਬੰਨੇ ਸੈਲਾਨੀ ਹੁੰਦੇ ਨੇ ਪਾਕਿਸਤਾਨ ਦੇ, ਉਹਨਾਂ ਨੂੰ ਵੇਖ ਕੇ ਕਿਤੇ ਮਨ ਦੁੱਖ ਹੋਊਗਾ ਕਿ ਸਾਡੇ ਜਿਹੜੇ ਭਾਰਤੀ ਨੇ, ਛੱਬੀ ਜਿਹੜੇ ਭਾਰਤੀ ਨੇ, ਉਹਨਾਂ ਨੂੰ ਜਿਹੜਾ ਅੰਨ੍ਹੇਵਾਹ ਜਿਹੜੀਆਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ?
वो तो बहुत ही दुखद निंदनीय है। देखो, इसकी तो हम कड़े शब्दों में निंदा करते हैं और हालांकि मोदी जी इस बारे में बहुत ही सख्त कदम उठा रहे हैं, हम आश्वस्त हैं और उन मोदी जी के प्रति आश्वस्त होने की वजह से हम यहाँ पहुँचे, नहीं तो हम वापस घर जाने वाले थे।
ਪਰ ਕੀ ਲੱਗਦਾ ਨਹੀਂ ਕਿਤੇ ਇਸ ਚੀਜ਼ ਨਾਲ ਦੋਵਾਂ ਦੇਸ਼ਾਂ ਦੇ ਫਰਕ ਪਊਗਾ, ਆਪਸੀ ਪਿਆਰ ਜਿਹੜਾ ਖਤਮ ਹੁੰਦਾ ਜਾਊਗਾ, ਦੁਸ਼ਮਣੀ ਜਿਹੜੀ ਜ਼ਿਆਦਾ ਵੱਧਦੀ ਜਾਊਗੀ?
प्यार मोहब्बत तो खत्म हो रही है, दिख रही है। इस प्रकार से अगर वो बोल बोल के ढूंढ ढूंढ के मारा है, उनको कहा है कि आप कौन हो, क्या हो, इस प्रकार की घटना तो निंदनीय है ना, बहुत ही सोच।
ਪਰ ਕਿਸ ਤਰ੍ਹਾਂ ਦੇ ਉਹ ਪਹਿਲੀ ਵਾਰੀ ਦੇਖਿਆ ਜਿਹੜਾ ਆਤੰਕਵਾਦੀ ਆ ਕਿਸੇ ਦੀ ਜਾਤ ਪਾਤ ਪੁੱਛਦਾ ਵਾ, ਕਿਸੇ ਦੇ ਮਜ਼ਹਬ ਬਾਰੇ ਪੁੱਛਦਾ ਵਾ ਅਤੇ ਉਸ ਨੂੰ ਫਿਰ ਜਿਹੜਾ ਟਾਰਗੇਟ ਕਰਕੇ ਗੋਲੀ ਮਾਰੀ ਜਾਂਦੀ ਹੈ।
ये तो पहली बार देखा इस पर इस तरीके ये पुलवामा है, हमला, बड़ा हमला हुआ था पुलवामा के बाद में पहली बार ये इस प्रकार की घटना हुई है, बहुत निंदनीय है।
ਬਿਲਕੁਲ ਜੀ, ਇੱਥੋਂ ਦੇ ਜਿਹੜੇ ਕਾਰੋਬਾਰੀ ਨੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਟੋਪੀਆਂ ਫਲੈਂਗ ਵੇਚਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਕੀ ਨਾਮ ਤੁਹਾਡਾ?
ਜਗੀਰ ਸਿੰਘ।
ਜਗੀਰ ਸਿੰਘ ਜੀ, ਕਿੰਨੇ ਚਿਰ ਤੋਂ ਕਾਰੋਬਾਰ ਕਰਦੇ ਆ ਰਹੇ ਹੋ ਬਾਘਾ ਬਾਰਡਰ ਤੇ?
ਮੈਨੂੰ ਬਾਰਾਂ ਚੌਦਾਂ ਸਾਲ ਹੋ ਗਏ ਜੀ।
ਬਾਰਾਂ ਚੌਦਾਂ ਸਾਲ ਹੋ ਗਏ। ਮੈਨੂੰ ਇਸ ਤੋਂ ਵੀ ਜਿਸ ਤਰ੍ਹਾਂ ਹੁਣ ਪਹਿਲਗਾਮ ਤੇ ਹਮਲਾ ਹੋਇਆ, ਉਸ ਨੂੰ ਲੈ ਕੇ ਕਿੰਨਾ ਕੁ ਫਰਕ ਪੈ ਗਿਆ ਬਾਰਡਰ ਤੇ? ਸੈਲਾਨੀ ਗੱਲ ਕਰੀਏ ਕਿੰਨਾ ਕੁ
ਬਹੁਤ ਹੀ ਜ਼ਿਆਦਾ ਫਰਕ ਪੈ ਗਿਆ ਜਨਾਬ, ਭੁੱਖੇ ਮਰ ਰਹੇ, ਬਹੁਤ ਜ਼ਿਆਦਾ ਫਰਕ ਪੈ ਗਿਆ।
ਹੂੰ ਕੀ ਲੱਗਦਾ ਕਿਤੇ ਕੰਮ ਕਾਰ ਖਤਮ ਹੁੰਦਾ ਜਾਂਦੇ ਆ ਵਾ, ਅੱਗੇ ਕਾਰੋਬਾਰ ਹੈ ਨਹੀਂ ਆ, ਜੇ ਇਸੇ ਤਰ੍ਹਾਂ ਬਾਰਡਰ ਬੰਦ ਹੁੰਦੇ ਆਏ ਇਸੇ ਤਰ੍ਹਾਂ?
ਅੱਗੇ ਟੂਰਿਸਟ ਬਹੁਤ ਆਉਂਦਾ ਸੀ ਤੇ ਹੁਣ ਤੇ ਟੂਰਿਸਟ ਵੀ ਬਹੁਤ ਘਟ ਗਿਆ, ਬਹੁਤ ਮੁਸ਼ਕਲ ਆ ਰਹੀ ਹੈ।
ਹੂੰ
ਹਾਂਜੀ,
ਕੀ ਲੱਗਦਾ ਕੱਲਾ ਕਾਰੋਬਾਰ ਤੇ ਕੱਲਾ ਬਾਰਡਰ ਦੀ ਗੱਲ ਨਹੀਂ ਕਰੀਏ, ਅੰਮ੍ਰਿਤਸਰ ਦੇ ਹੋਟਲ ਨੇ, ਮੈਨੇਜਮੈਂਟ ਨੇ, ਉਹਨਾਂ ਤੇ ਵੀ ਬੜਾ ਫਰਕ ਪਊਗਾ ਟੂਰਿਜ਼ਮ?
ਬਹੁਤ ਫਰਕ ਪੈ ਗਿਆ ਜਨਾਬ, ਬਹੁਤ ਫਰਕ ਪੈ ਗਿਆ। ਹਾਂਜੀ,
ਤੇ ਮੈਨੂੰ ਦੱਸੋ ਵੀ ਅਹ, ਰੋਜ਼ ਦੇ ਤੁਸੀਂ ਕੰਮਕਾਰ ਕਰਦੇ ਸੀ, ਆਮਦਨ ਬਣ ਜਾਂਦੀ ਸੀ, ਤੁਹਾਡਾ ਜਿਹੜਾ ਕਾਰੋਬਾਰ ਖਰਚਾ ਪੂਰਾ ਹੋ ਜਾਂਦਾ ਸੀ?
ਇੰਨਾ ਸੌ ਦੋ ਸੌ ਰੁਪਏ ਬਣਾ ਕੇ ਲੈ ਹੀ ਜਾਈਦਾ ਸੀ। ਹਾਂਜੀ, ਮਿਹਨਤ ਮਜ਼ਦੂਰੀ ਕਰਕੇ ਸੌ ਦੋ ਸੌ ਰੁਪਏ ਬਣ ਜਾਂਦਾ ਸੀ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਇੱਥੋਂ ਦੇ ਜਿਹੜੇ ਛੋਟੇ ਕਾਰੋਬਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਕਿਹਾ ਵੀ ਕਾਰੋਬਾਰ 'ਚ ਜ਼ਰੂਰ ਫਰਕ ਪਊਗਾ ਇਸ ਚੀਜ਼ ਨੂੰ ਲੈ ਕੇ, ਅਤੇ ਅੱਗੇ ਸੈਲਾਨੀ ਆਉਂਦੇ ਸੀ, ਟੂਰਿਸਟ ਆਉਂਦਾ ਸੀ, ਉਸ ਨਾਲ ਜਿਹੜਾ ਕਾਰੋਬਾਰ ਵਧੀਆ ਚੱਲਦਾ ਸੀ, ਕਿਤੇ ਦੋ ਵਕਤ ਦੀ ਰੋਟੀ ਮਿਲ ਜਾਂਦੀ ਸੀ। ਪਰ ਜਿਸ ਤਰ੍ਹਾਂ ਦੇ ਅੱਜ ਹਾਲਾਤ ਬਣੇ ਪਏ ਨੇ, ਜਿਸ ਤਰ੍ਹਾਂ ਦੇ ਅੱਜ ਮਾਹੌਲ ਬਣਿਆ ਪਿਆ, ਇਸ ਨੂੰ ਲੈ ਕੇ ਟੂਰਿਜ਼ਮ 'ਚ ਜਿਹੜਾ ਕਾਫੀ ਡਰ ਦਾ ਮਾਹੌਲ ਬਣਿਆ ਪਿਆ ਅਤੇ ਅੱਸੀ ਪਰਸੈਂਟ ਤੋਂ ਵੱਧ ਜਿਹੜੀਆਂ ਲੋਕਾਂ ਦੀਆਂ ਬੁਕਿੰਗਾਂ ਸੀ ਜਿਹੜੀਆਂ ਹੋਟਲਾਂ ਦੀਆਂ, ਕਾਫੀ ਜਿਹੜੀਆਂ ਰੱਦ ਹੋ ਗਈਆਂ ਨੇ ਅਤੇ ਹਰ ਕੋਈ ਜਿਹੜਾ ਵਾ ਬੜੇ ਸੋਚ ਸਮਝ ਕੇ ਆ ਰਿਹਾ ਵੀ ਪਤਾ ਨਹੀਂ ਬਾਰਡਰਾਂ ਤੇ ਕਿਸ ਤਰ੍ਹਾਂ ਦਾ ਮਾਹੌਲ ਹੋਊਗਾ, ਕਿਸ ਤਰ੍ਹਾਂ ਜਿਹੜੀ ਇਹ ਚੀਜ਼ ਵੇਖਣ ਨੂੰ ਮਿਲਦੀ ਆ। ਤਸਵੀਰਾਂ ਤੁਹਾਨੂੰ ਜ਼ੀਰੋ ਗਰਾਊਂਡ ਦੀਆਂ ਅੰਮ੍ਰਿਤਸਰ ਦੇ ਵਾਹਗਾ ਬਾਰਡਰ ਸਾਹਿਬ ਦੀਆਂ ਜਿਹੜੀਆਂ ਸਾਂਝੀ ਕਰ ਰਹੇ ਹਾਂ।